ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਇੱਥੇ ਆਪਾਂ ਚੱਲੇ ਹਾਂ ਜੀ ਹਵੇਲੀ ਮੰਗੋ ਦੀ ਮੈਡੀਸਿਨ ਲੈ ਕੇ। ਤੇ ਮੰਗੋ ਸਾਡੀ ਦੇ ਥਣਾਂ 'ਚ problem ਆ ਗਈ ਜੀ, ਬੜੀ ਟੈਨਸ਼ਨ ਹੈ ਸਾਨੂੰ ਉਹਦੀ। ਤੇ ਇਹ ਮੈਡੀਸਿਨ ਅਸੀਂ ਉਹਦੀ ਲੈ ਕੇ ਆਏ ਸੀ। ਅੱਜ ਦੂਜਾ ਦਿਨ ਆ ਮੈਡੀਸਿਨ ਦਾ। ਤੇ ਬਾਕੀ ਕੀ ਫਰਕ ਆ, ਕਿੱਦਾਂ, ਉਹ ਤੁਹਾਨੂੰ ਦੱਸਦੇ ਹਾਂ। ਤੇ ਪਸ਼ੂ ਜਦੋਂ ਵੀ ਬਿਮਾਰ ਹੁੰਦਾ ਤਾਂ ਟੈਨਸ਼ਨ ਹੋ ਹੀ ਜਾਂਦੀ ਆ, ਕਿਉਂਕਿ ਨਾ ਬੇਜ਼ੁਬਾਨ ਜਾਨਵਰ ਜਿਹੜਾ ਉਹ ਬੋਲ ਕੇ ਵੀ ਨਹੀਂ ਦੱਸ ਸਕਦਾ ਤੁਹਾਨੂੰ ਕੀ problem ਹੈ, ਕੀ ਨਹੀਂ ਹੈ। ਤੇ ਇੱਕ ਪਸ਼ੂ ਜਿੱਦਾਂ ਮਰਜ਼ੀ ਆ, ਚਾਹੇ ਸੀਲ ਆ ਪਸ਼ੂ, ਚਾਹੇ ਨਹੀਂ ਗਾ ਸੀਲ, ਪਰ ਉਹ ਥਣਾਂ ਨੂੰ ਹੱਥ ਲਾਉਣ ਲੱਗਿਆ ਡਰ ਤਾਂ ਲੱਗਦਾ ਹੀ ਆ ਜਦੋਂ ਉਹ ਲੱਤ ਚੱਕਦਾ। ਤੇ ਮੰਗੋ ਵੈਸੇ ਤਾਂ ਬਹੁਤ ਸੀਲ ਆ, ਤੇ ਪਰ ਜਦੋਂ ਕਿਸੇ ਵੀ ਪਸ਼ੂ ਨੂੰ ਦੁੱਖ ਤਕਲੀਫ ਆ ਥਣਾਂ ਨੂੰ ਰਿਲੇਟਡ ਜਾਂ ਕਿੱਦਾਂ, ਤੇ ਫਿਰ ਪਸ਼ੂ ਹੱਥ ਲਾਉਣ ਲੱਗਿਆ ਵੀ ਥੋੜ੍ਹਾ ਬਹੁਤਾ ਜਿਹੜਾ ਉਹ ਡਰ ਹੀ ਜਾਂਦਾ ਜਾਂ ਲੱਤ ਵਗੈਰਾ ਜਿਹੜੀ ਉਹ ਚੱਕਦਾ ਹੀ ਆ। ਤੇ ਸੋ ਮੰਗੋ ਵੀ ਸਾਡੀ ਇੱਦਾਂ ਹੀ ਆ, ਤੇ ਪਰ ਚਲੋ ਟਰੀਟਮੈਂਟ ਵੀ ਕਰਨਾ ਪੈਣਾ, ਧਾਰ ਕੱਢਣੀ ਵੀ ਪੈਣੀ ਆ। ਥਣਾਂ ਦੇ ਵਿੱਚ ਦੁੱਧ ਛੱਡ ਵੀ ਨਹੀਂ ਸਕਦੇ। ਦੋ ਥਣਾਂ 'ਚ ਬਿਲਕੁਲ ਸਹੀ ਦੁੱਧ ਆਉਂਦਾ, ਦੋ ਥਣਾਂ ਵਿੱਚ ਦੁੱਧ ਜਿਹੜਾ ਉਹ ਅਸੀਂ ਥੱਲੇ ਹੀ ਚੋ ਦਿੰਦੇ ਰਹੇ, 2-3 ਦਿਨ ਹੋ ਗਏ ਆ। ਤੇ ਅੱਜ ਜੀ ਦੂਜਾ ਦਿਨ ਸੀ ਇਹ ਵਾਲਾ ਮੈਡੀਸਿਨ ਦੇਣ ਦਾ। ਤੇ ਇਹ ਡਾਕਟਰ ਦੇ ਕੋਲੋਂ ਮੈਡੀਸਿਨ ਲੈ ਕੇ ਆਏ ਆ। ਹਜੇ ਤਾਂ ਉਹਦਾ ਸਟਾਰਟਿੰਗ problem ਸੀ ਇਹਨੂੰ, ਤੇ ਬਟ ਬਾਕੀ ਮਿਹਰ ਕਰ ਦੇਵੇ ਬਾਬਾ ਜੀ। ਇਹ ਦੋ ਗੋਲੀਆਂ ਜਿਹੜੀਆਂ ਦੇਣੀਆਂ ਜੀ ਇੱਕ ਟਾਈਮ, ਚਾਹੇ ਇੱਕ ਇੱਕ ਕਰਕੇ ਦੇ ਦਿਓ, ਚਾਹੇ ਦੋ ਵਾਰੀ ਕਰਕੇ ਦੇ ਦਿਓ। ਤੇ ਇਹ ਮੈਡੀਸਿਨ ਆ ਜੀ ਜਿਹੜੀ ਦੇਣੀ ਆ, ਤੇ ਇਹਨਾਂ ਵਿੱਚ ਪਾ ਕੇ। ਤੇ ਇੱਕ ਹੋਮੋਪੈਥੀ ਦੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਮੈਡੀਸਿਨ। ਤੇ ਮਨਵੀਰ ਨੇ ਗੋਲਾ ਜਿਹਾ ਬਣਾ ਲਿਆ। ਵੈਸੇ ਫਰਕ ਆ, ਅੱਜ ਜਿੱਦਾਂ ਇੱਕ ਦਿਨ ਮੈਡੀਸਿਨ ਦਿੱਤੀ, ਅੱਜ ਦੂਜਾ ਦਿਨ ਸੀਗਾ। ਤੇ ਅੱਜ ਜਿੱਦਾਂ ਪਹਿਲੇ ਦਿਨ ਇਹ ਸੀਗਾ ਵੀ ਦੋ ਥਣਾਂ ਵਿੱਚ ਬਸ ਟੋਟਲੀ ਛਿਛੜੇ ਹੀ ਆਉਂਦੇ ਸੀ, ਛਿਛੜੇ ਜਿਹੜੇ ਦੁੱਧ ਦੇ ਫੁੱਟ ਵੱਜੇ ਹੁੰਦੇ ਆ, ਦੋ ਥਣਾਂ ਦੇ ਵਿੱਚ ਉਹੀ ਆਈ ਜਾਂਦੇ ਸੀ ਛਿਛੜੇ ਜਿਹੇ। ਤੇ ਜਦੋਂ ਛਿਛੜੇ ਆਉਣੋਂ ਹਟ ਜਾਂਦੇ ਸੀ ਤੇ ਉਸ ਤੋਂ ਬਾਅਦ ਵਿੱਚ ਇੱਕ ਆ ਨਾ ਹਵਾ ਜਿਹੀ ਜਿੱਦਾਂ ਨਹੀਂ ਨਿਕਲਦੀ ਹੁੰਦੀ, ਇੱਦਾਂ ਸੀਗੀ ਨਿਕਲਦੀ। ਤੇ ਤਾਂ ਬੜੀ ਟੈਨਸ਼ਨ ਹੋ ਗਈ। ਫਿਰ ਉਹ 2-3 ਦਿਨ ਹੋ ਗਏ ਅਸੀਂ ਉਹ ਵਾਲਾ ਦੁੱਧ ਜਿਹੜਾ ਸਾਰਾ ਥੱਲੇ ਹੀ ਚੋ ਦਈਦਾ। ਤੇ ਬਾਕੀ ਥੱਲੇ ਚੋ ਕੇ ਤੇ ਜਿਹੜਾ ਦੋ ਥਣਾਂ 'ਚ ਦੁੱਧ ਸਹੀ ਆ, ਉਹੀ ਅਸੀਂ ਰੱਖੀਦਾ। ਜਿੰਨਾ ਦੁੱਧ ਮੰਗੋ ਦਾ ਜ਼ਿਆਦਾ ਹੁੰਦਾ ਸੀ, ਪਤਾ ਨਹੀਂ ਉਹਨੂੰ ਇਹ ਕੀ problem ਹੋ ਗਈ, ਸ਼ਾਇਦ ਇਹ ਮੌਸਮ ਕਰਕੇ ਕਿ ਪੱਠਾ ਦੱਤਾ ਖਾਣ ਨੂੰ ਹੈ ਨਹੀਂ ਸੀ, ਫਿਰ ਚੋਕਰ ਹੀ ਰਿੰਨ੍ਹ ਰਿੰਨ੍ਹ ਕੇ ਪਾਉਂਦੇ ਰਹੇ ਆ, ਤੇ ਚੋਕਰ ਵੀ ਹੱਦੋਂ ਵੱਧ ਜਿਹੜਾ ਉਹ ਨਹੀਂ ਚੰਗਾ ਹੁੰਦਾ, ਤੇ ਸ਼ਾਇਦ ਹੋ ਸਕਦਾ ਉਹਨਾਂ ਇਹ problem ਆ ਗਈ ਹੋਵੇ। ਪੱਠੇ ਵੀ ਸਾਰਿਆਂ ਨੂੰ ਪਤਾ ਹੀ ਆ, ਮੀਂਹ ਤਾਂ ਲਗਾਤਾਰ ਪਈ ਜਾਂਦੇ, ਪੱਠੇ ਜਿਹੜੇ ਉਹ ਨਹੀਂ ਹੋਏ, ਤੇ ਹੋ ਸਕਦਾ ਇਹਨਾਂ ਚੀਜ਼ਾਂ ਦੇ ਕਾਰਨ ਜਾਂ ਮੌਸਮ ਦੇ ਕਾਰਨ ਜੋ ਵੀ ਆ ਵੀ ਇਹ problem ਜਿਹੜੀ ਉਹ ਆ ਗਈ।
ਤੇ ਇੱਥੇ ਮੈਡੀਸਿਨ ਮਨੀ ਨੇ ਪਾ ਲਈ ਸੀ ਗੁੜ ਦੇ ਵਿੱਚ। ਤੇ ਹੁਣ ਆਪਾਂ ਦੇਵਾਂਗੇ ਜੀ ਇਹ ਮੈਡੀਸਿਨ ਆਪਣੀ ਮੰਗੋ ਨੂੰ। ਤੇ ਪਹਿਲੇ ਦਿਨ ਤਾਂ ਮੈਡੀਸਿਨ ਵੀ ਜਿਹੜੀ ਉਹ ਬਹੁਤ ਹੀ, ਜਿਹਨੂੰ ਕਹਿੰਦੇ ਸੁੰਘ ਸੁੰਘ ਕੇ ਖਾਂਦੀ ਆ, ਜਿੱਦਾਂ ਟੱਪਦੀ ਟੁੱਪਦੀ ਨਹੀਂ ਕੁਛ ਵੀ, ਬੜਾ ਸੁੰਘ ਕੇ ਖਾਊਗੀ। ਪਹਿਲਾਂ ਕਿੰਨਾ ਚਿਰ ਉਹਨੂੰ ਸੁੰਘਦੀ ਰਹਿੰਦੀ ਆ, ਨਹੀਂ ਤਾਂ ਗੁੜ ਤਾਂ ਪਸ਼ੂ ਇੱਕਦਮ ਖਾ ਜਾਂਦਾ, ਪਰ ਇਹਨੂੰ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ। ਬਹੁਤੇ ਪਸ਼ੂ ਇੱਦਾਂ ਦੇ ਹੀ ਆ ਜਿਨ੍ਹਾਂ ਨੇ ਘਰਾਂ 'ਚ ਰੱਖੇ ਆ, ਪਤਾ ਹੀ ਆ, ਕਈ ਪਸ਼ੂ ਤਾਂ ਬਾਹਲੇ ਹੀ ਸਿਆਣੇ ਹੁੰਦੇ ਆ ਵੀ ਜਿਹੜੇ ਚੀਜ਼ ਨੂੰ ਸੁੰਘ ਸੁੰਘ ਕੇ ਦੇਖਦੇ ਰਹਿੰਦੇ ਪਈ ਇਹ ਕੀ ਆ, ਖਾਣ ਵਾਲੀ ਆ ਜਾਂ ਨਹੀਂ ਖਾਣ ਵਾਲੀ ਆ। ਤੇ ਉਹਨਾਂ ਵਿੱਚੋਂ ਇੱਕ ਇਹੋ ਹੀ ਹੈ, ਸਾਡੀ ਮੰਗੋ ਵੀ ਇੱਦਾਂ ਦੀ ਆ। ਤੇ ਸ਼ੁਕਰ ਹੀ ਆ ਦਵਾਈ ਜਿਹੜੀ ਇਹਨੇ ਖਾ ਲਈ ਸੀ, ਇੱਕ ਗੋਲੀ ਤਾਂ ਖਾ ਲਈ ਸੀ, ਪਰ ਮੂੰਹ ਦੇਖੋ ਕਿੱਦਾਂ ਕਰਦੀ ਇਹ ਉਹ। ਤੇ ਹੁਣ ਇਹਨੂੰ ਦੇਵਾਂਗੇ ਜੀ ਆਪਾਂ ਦੂਜੀ ਗੋਲੀ। ਤੇ ਇੰਨਾ ਸ਼ੁਕਰ ਆ ਭਈ ਇਹੋ ਥੋੜ੍ਹਾ ਬਹੁਤਾ ਲਾਗੇ ਲੱਗ ਲੈਣ ਦਿੰਦੀ ਆ, ਤੇ ਪਰ ਜਦੋਂ ਤਕਲੀਫ ਹੁੰਦੀ ਥਣਾਂ ਨੂੰ ਤਾਂ ਫਿਰ ਉਹ ਪਸ਼ੂ ਤੁਹਾਨੂੰ ਪਤਾ ਲਾਗੇ ਵੀ ਔਖਾ ਹੀ ਲੱਗਣ ਦਿੰਦਾ। ਤੇ ਮੈਂ ਕਿਹਾ ਮਨੀ ਮੰਗੋ ਉਹਨੂੰ ਕੀ ਕਹੀਦਾ, ਜੇ ਤਾਂ ਕਿਤੇ ਇਹੋ ਕਿਤੇ ਗੋਰੀ ਹੁੰਦੀ ਇਹਦੀ ਥਾਂ 'ਤੇ ਤਾਂ ਉਹਨੇ ਤੇ ਆਪਾਂ ਨੂੰ ਚੱਕ ਕੇ ਮਾਰਨਾ ਸੀ ਪਰਾਂ, ਵੀ ਤੁਸੀਂ ਕੀ ਕਰਦੇ ਆ ਮੇਰੇ ਨਾਲ। ਤੇ ਪਰ ਇੱਕ ਗੱਲ ਉਹਦੀ, ਹਰ ਇੱਕ ਪਸ਼ੂ 'ਚ ਇੱਕ ਪੋਜ਼ੀਟਿਵ, ਮਤਲਬ ਕੋਈ ਨਾ ਕੋਈ ਪੋਜ਼ੀਟਿਵ ਪੁਆਇੰਟ ਵੀ ਹੁੰਦਾ, ਕੋਈ ਨਾ ਕੋਈ ਨੈਗੇਟਿਵ ਵੀ ਹੁੰਦਾ। ਉਹਦੇ ਵਿੱਚ ਪੋਜ਼ੀਟਿਵ ਪੁਆਇੰਟ ਗੋਰੀ ਵਿੱਚ ਇਹ ਸੀਗੀ, ਉਹਨੂੰ ਜਿਹੜੀ ਮਰਜ਼ੀ ਚੀਜ਼ ਪਾ ਦਿਓ ਖਾ ਲੈਂਦੀ ਸੀ, ਉਹਨੂੰ ਇੱਦਾਂ ਕੋਈ ਫਰਕ ਨਹੀਂ ਸੀ। ਤੇ ਮੰਗੋ ਦੇ ਵਿੱਚ ਇਹ ਆ ਕਿ ਮੰਗੋ ਨੇ ਬਹੁਤ ਸੋਚ ਸਮਝ ਕੇ ਤੇ ਸੁੰਘ ਸੁੰਘ ਕੇ ਜਿਹੜੀ ਚੀਜ਼ ਉਹ ਖਾਣੀ ਹੁੰਦੀ ਆ। ਤੇ ਇਹਨੇ ਤੋੜਤਾ ਸੀ ਗੋਲਾ ਜਿਹਾ ਤੇ ਗੋਲੀ ਦਿਖਦੀ ਸੀ, ਤੇ ਦੁਬਾਰਾ ਮਨੀ ਨੇ ਉਹ ਬਣਾ ਕੇ ਪਾਇਆ ਤੇ ਹੁਣ ਮੈਡਮ ਜੀ ਖਾਊਗੇ। ਤੇ ਛਿਛੜਿਆਂ ਨੂੰ ਤਾਂ ਫਰਕ ਆ। ਤੇ ਹੁਣ ਤੁਹਾਨੂੰ ਅੱਜ ਬਾਅਦ 'ਚ ਸ਼ਾਮ ਨੂੰ ਜਦੋਂ ਵਾਇਸ ਓਵਰ ਕਰਨ ਡਈ ਹਾਂ, ਅੱਜ ਹੀ ਅਗਲਾ ਦਿਨ ਆ, ਤੇ ਫਿਰ ਸ਼ਾਮ ਨੂੰ ਕੀ ਕੰਡੀਸ਼ਨ ਆ ਤੁਹਾਨੂੰ ਉਹ ਦੱਸਾਂਗੇ ਤੇ ਕੀ ਹਾਲਾਤ ਆ ਮੰਗੋ ਦੇ। ਤੇ ਪਰ ਕਹਿਣਾ ਹੀ ਸੌਖਾ ਵਾ, ਮੈਂ ਮਨੀ ਨੂੰ ਬਹੁਤ ਸਮਝਾਉਣ ਡਈ, ਮੈਂ ਕਿਹਾ ਮਨੀ ਕਹਿਣਾ ਸੌਖਾ, ਪਰ ਪਸ਼ੂ ਇੱਕ ਦੋ ਪਸ਼ੂ ਹੋਣ ਤਾਂ ਉਹ ਬੰਦਾ ਮੈਨੇਜ ਹੌਲੀ ਹੌਲੀ ਕਰ ਲੈਂਦਾ ਜਿੱਦਾਂ ਆਪਣੇ ਕੋਲ ਆ। ਪਰ ਮੈਂ ਕਿਹਾ ਜਿੱਦਾਂ ਤੂੰ ਕਹਿੰਦਾ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਇੱਕ ਦੋ ਗਾਵਾਂ ਹੋਰ ਲੈ ਆਓ, ਤਾਂ ਮੈਂ ਕਿਹਾ ਉਹ ਬਹੁਤ ਔਖਾ ਮਨੀ। ਲਈਂ ਜ਼ਰੂਰ ਕਿਸੇ ਟਾਈਮ, ਇਹ ਨਹੀਂ ਕਹਿੰਦੇ ਨਾ ਲੈ ਪਸ਼ੂ ਜਾਂ ਪਸ਼ੂਆਂ ਦਾ ਨਾ ਕਰ, ਬਟ ਪਹਿਲਾਂ ਉਹਨਾਂ ਦੇ ਰਹਿਣ ਸਹਿਣ, ਪਾਣੀ, ਹਰ ਇੱਕ ਚੀਜ਼ ਦਾ ਪ੍ਰਬੰਧ ਹੋਣਾ ਚਾਹੀਦਾ, ਫੇਰ ਪਸ਼ੂ ਰੱਖੋ। ਇਹ ਆ ਜੀ ਇੱਕ ਨਾਲ ਡਾਕਟਰ ਨੇ ਦਿੱਤੀ ਆ ਮੈਸਟੀ ਪਲੱਸ ਮੈਡੀਸਿਨ ਹੋਮੋਪੈਥੀ ਦੀ। ਇਹ 20 ਬੂੰਦਾਂ ਦੇਣੀਆਂ ਹੁੰਦੀਆਂ ਉੱਤੇ ਪਾ ਕੇ ਰੋਟੀ ਉੱਤੇ, ਤੇ ਇਹਦੇ ਨਾਲ ਵੀ ਉਹਨੂੰ ਕੀ ਕਹੀਦਾ ਕਾਫੀ ਫਰਕ ਪੈ ਜਾਂਦਾ। ਤੇ ਹੁਣ ਜੀ ਅਸੀਂ ਕੱਢਾਂਗੇ ਧਾਰ। ਧਾਰ ਕੱਢਣ ਤੋਂ ਬਾਅਦ 'ਚ ਲਾਸਟ 'ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜੀ ਉਹਨੂੰ ਕੀ ਕਹੀਦਾ ਪ੍ਰੋਬਲਮ ਇਹਨੂੰ ਆ ਰਹੀ ਆ ਥੋੜ੍ਹੀ ਬਹੁਤੀ ਹਜੇ, ਜਿੱਦਾਂ ਹੈਗੀ ਕਿ ਹਜੇ ਹੈਗੀ ਆ, ਹਜੇ ਟਰੀਟਮੈਂਟ 5 ਦਿਨ ਚੱਲਣਾ, ਫਿਰ 5 ਦਿਨ ਲਗਾਤਾਰ ਚਲਾ ਕੇ ਫਿਰ ਦੇਖਦੇ ਹਾਂ ਕੀ ਬਣਦਾ। ਤੇ ਪਰ ਬਹੁਤ ਔਖਾ। ਪਹਿਲਾਂ ਅਸੀਂ ਗੋਰੀ ਦੇ ਥੱਲੇ ਦੁੱਧ ਬਹੁਤ ਸੀ, ਉਹ ਚੋਣ ਨਹੀਂ ਸੀ ਦਿੰਦੀ, ਉੱਦਾਂ ਹੀ ਦੇ ਦਿੱਤੀ। ਹੁਣ ਇਹ ਮੰਗੋ ਆ, ਇਹਦੇ ਥੱਲੇ ਦੁੱਧ ਤਾਂ ਇਹਦੇ ਥੱਲੇ ਵੀ ਬਥੇਰਾ ਵਾ ਤੇ ਪਰ ਇਹਨੂੰ ਆਹ ਪ੍ਰੋਬਲਮ ਹੋ ਗਈ। ਤੇ ਬਾਬਾ ਜੀ ਮਿਹਰ ਕਰ ਦੇਣ ਸਾਡੀ ਮੰਗੋ ਉੱਤੇ ਤੇ ਐਨ ਪ੍ਰੋਪਰਲੀ ਠੀਕ ਹੋ ਜਾਵੇ। ਤੇ ਇਹ ਤਾਂ ਹੈ ਵੀ ਸਾਡਾ ਭੋਲਾ ਪੰਛੀ ਆ ਮੰਗੋ, ਡਰਪੋਕ ਬਹੁਤ ਆ ਇਹੋ। ਇਹ ਤਾਂ ਡਾਕਟਰ ਵੀ ਜਦੋਂ ਕਿਤੇ ਆ ਜਾਂਦਾ ਤਾਂ ਦੂਰੋਂ ਦੇਖ ਕੇ ਡਾਕਟਰ ਨੂੰ ਜਿਹੜਾ ਉਹ ਡਰ ਜਾਂਦੀ ਆ। ਤੇ ਪਹਿਲਾਂ ਹੀ ਉਹਨੂੰ ਕੀ ਕਹੀਦਾ, ਹੋਰ ਹੀ ਤਰ੍ਹਾਂ ਹੋ ਜਾਂਦੀ ਆ ਵੀ ਇਹ ਕੋਈ ਓਪਰਾ ਬੰਦਾ ਆਇਆ ਹਵੇਲੀ 'ਚ, ਤੇ ਜਾਂ ਅੱਵਲ ਤਾਂ ਇਹਨੂੰ ਡਾਕਟਰ ਦੀ ਪਛਾਣ ਹੋ ਗਈ ਆ, ਇਹਨੂੰ ਪਤਾ ਲੱਗ ਜਾਂਦਾ ਵੀ ਡਾਕਟਰ ਆਇਆ। ਤੇ ਇਹ ਗੰਗਾ ਜੀ, ਗੰਗਾ ਨੂੰ ਵੀ ਖੋਲ੍ਹ ਕੇ ਮਨੀ ਕਰੂਗਾ ਪਰਾਂ, ਤੇ ਕਿੰਨੇ ਧਿਆਨ ਨਾਲ ਦੇਖਣ ਡਈ ਆ। ਤੇ ਵਿਚਾਰੀ ਦਾ ਦੁੱਧ ਜਿਹੜਾ ਉਹ ਅੱਧਾ ਹੀ ਰਹਿ ਗਿਆ, ਤੇ ਪਰ ਉਹਦਾ ਫਰਕ ਪੈ ਗਿਆ ਕਾਫੀ ਅੱਗੇ ਨਾਲੋਂ। ਪਹਿਲੇ ਦੁੱਧ ਅੱਧਾ ਕੀ, ਮਤਲਬ ਕਿ ਦੋ ਥਣ ਹੀ ਅਸੀਂ ਚੋਈਦੇ, ਅੱਧਾ ਹੀ ਰਹਿਣਾ। ਦੋ ਥਣ ਤਾਂ ਅਸੀਂ ਬਿਲਕੁਲ ਜਿਹੜੇ ਉਹ ਥੱਲੇ ਹੀ ਚੋ ਜਾਈਦੇ ਆ। ਛਿਛੜੇ ਛੁਛੜੇ ਜੋ ਵੀ ਉਹ ਮਤਲਬ ਗੰਦਗੀ ਆ ਸਾਰੀ ਅਸੀਂ ਥੱਲੇ ਚੋ ਦੇਈਦੀ ਆ। ਇਹ ਬਾਪੂ ਨੇ ਜੁੱਤੀ ਟੰਗੀ ਹੋਈ ਸੀਗੀ, ਕਾਫੀ ਟਾਈਮ ਦੀ ਟੰਗੀ, ਜਦੋਂ ਬਾਪੂ ਨੇ ਪਹਿਲਾਂ ਪਸ਼ੂ ਰੱਖੇ ਹੁੰਦੇ ਸੀ ਉਦੋਂ ਦੇ ਟੰਗੇ ਆ। ਤੇ ਇਹ ਹੁਣ ਆਪਾਂ ਜੀ ਇਹਨੂੰ ਕਰਦੇ ਹਾਂ ਅੰਦਰ, ਅੰਦਰ ਕਰਕੇ ਮੰਗੋ ਨੂੰ ਤੇ ਇਹਦੀ ਧਾਰ ਕੱਢਦੇ ਹਾਂ। ਪਹਿਲਾਂ ਮੈਂ ਦੂਜੇ ਤਰ੍ਹਾਂ ਹੀ ਵਾਇਸ ਰੱਖੀ ਸੀ, ਬਾਅਦ 'ਚ ਮੈਂ ਵਾਇਸ ਓਵਰ ਕਰ ਲਈ, ਕਿਉਂਕਿ ਉਹ ਵਿੱਚ ਕਈ ਗੱਲਾਂ ਬਾਤਾਂ ਮਾਂ ਪੁੱਤ ਦੀਆਂ ਉੱਦਾਂ ਦੀਆਂ ਹੁੰਦੀਆਂ। ਤੇ ਕੱਲ੍ਹ ਜੀ ਗਏ ਸੀ ਅਸੀਂ ਜਲੰਧਰ, ਸਾਡੇ ਕੋਈ ਪਰਸਨਲ ਕੰਮ ਸੀਗਾ ਤੇ ਹਰ ਕੰਮ ਦੀ ਆਪਾਂ ਵੀਡੀਓ ਨਹੀਂ ਬਣਾ ਸਕਦੇ। ਉਹ ਕਰਕੇ ਆਏ ਮਾਂ ਪੁੱਤ, ਤੇ ਆਹ ਕਿੰਨਾ ਚਿਰ ਹੋਇਆ ਹੀ ਸੀ ਉੱਥੋਂ ਆਏ ਸੀ ਜਲੰਧਰੋਂ, ਤੇ ਬਾਅਦ 'ਚ ਇੱਧਰ ਆ ਗਏ ਜੀ ਪਸ਼ੂਆਂ ਵੱਲ, ਮੰਗੋ ਵੱਲ। ਤੇ ਮੈਂ ਕਿਹਾ ਉਹ ਮੁੰਡਾ ਮੇਰਾ ਚਲੇ ਗਿਆ ਬੱਠਲ ਚੱਕ ਕੇ ਗੋਹੇ ਦਾ, ਤੇ ਹੁਣ ਮੈਂ ਲਾ ਲਾਂ ਝਾੜੂ। ਇੱਥੇ ਮੈਂ ਧਾਰ ਕੱਢ ਲਈ ਸੀ ਜੀ, ਇਹ ਲਾਸਟ ਤੇ ਤੁਹਾਨੂੰ ਦਿਖਾਉਂਦੇ ਆ। ਤੇ ਇਹ ਆਵਾਜ਼ ਨਹੀਂ ਆਉਣੀ, ਮੈਂ ਵਾਇਸ ਓਵਰ ਕਰਤੀ। ਆ ਦੇਖਿਓ, ਹਵਾ ਜਿਹੀ ਨਿਕਲਦੀ ਆ ਜਿੱਦਾਂ ਉਹ ਵਿੱਚੋਂ ਥਣਾਂ ਦੇ, ਇਹ ਹਵਾ ਜਿਹੀ ਥਣ ਵਿੱਚੋਂ ਨਿਕਲਦੀ ਸੀਗੀ। ਪਹਿਲਾਂ ਦੁੱਧ ਜਿਹੜਾ ਚੋਇਆ ਉਹ ਬਿਲਕੁਲ ਸਹੀ ਚੋਇਆ, ਕੁਛ ਨਹੀਂ, ਇਹ ਲਾਸਟ ਤੇ ਹਵਾ ਜਿਹੀ ਨਿਕਲਦੀ ਆ। ਪਹਿਲਾਂ ਨਾਲੋਂ ਕਾਫੀ ਫਰਕ ਆ। ਪਹਿਲਾਂ ਤਾਂ ਸੁਦੇ ਛਿਛੜੇ ਹਵਾ, ਛਿਛੜੇ ਹਵਾ ਦੋ ਥਣਾਂ ਦੇ ਵਿੱਚੋਂ, ਹੁਣ ਬਿਲਕੁਲ ਸਹੀ ਆ, ਅੱਗੇ ਨਾਲੋਂ ਕਾਫੀ ਫਰਕ ਪੈ ਗਿਆ। ਤੇ ਆਹ ਵਾਲਾ ਵੀ ਥਣ ਐਨ ਸਹੀ ਆ, ਤੇ ਉਹ ਪਿਛਲਾ ਥਣ ਜਿਹੜਾ ਇਹਦੇ ਓਪੋਜ਼ਿਟ ਉਹ ਸੀਗਾ ਪਹਿਲਾਂ, ਇਹਦੇ ਵਿੱਚ ਆ ਮਾੜੀ ਮਾੜੀ ਹਵਾ ਆਉਂਦੀ, ਪਰ ਇਹ ਮੈਂ ਚੋ ਲਿਆ ਬਿਲਕੁਲ, ਦੁੱਧ ਬਿਲਕੁਲ ਸਹੀ ਆਇਆ। ਇਹ ਲਾਸਟ ਤੇ ਆ ਹਵਾ ਜੀ, ਖਾਲੀ ਹੋ ਗਿਆ ਥਣ। ਤੇ ਇਹ ਮੈਂ ਸਾਰੇ ਥਣ ਐਨ ਖਾਲੀ ਕਰ ਦਿੰਦੀ, ਜਿਹੜੇ ਲਾਸਟ ਦੁੱਧ ਆ ਜਾਂ ਥੋੜ੍ਹਾ ਪਹਿਲਾਂ, ਮਤਲਬ ਕਿ ਥੱਲੇ ਹੀ ਮੈਂ ਚੋ ਦਿੰਦੀ ਹਾਂ, ਜਿਹਦੇ ਵਿੱਚ ਛਿਛੜੇ ਮਾੜੇ ਮੋਟੇ ਆਉਂਦੇ ਆ, ਉਹ ਆਪਾਂ ਬਾਲਟੀ 'ਚ ਨਹੀਂ ਚੋਈਦਾ। ਤੇ ਪਰ ਪਹਿਲਾਂ ਨਾਲੋਂ ਕਾਫੀ ਫਰਕ ਆ, ਤੇ ਮਿਹਰ ਹੀ ਕਰੇ ਬਾਬਾ ਜੀ। ਤੇ ਪਸ਼ੂਆਂ ਦੇ ਇਹਨਾਂ ਇੱਦਾਂ ਦੇ ਹਾਲਾਤ ਦੇਖ ਕੇ ਬਹੁਤ ਹੀ ਡਰ ਲੱਗਣ ਲੱਗ ਪੈਂਦਾ। ਹੜ੍ਹ ਪੀੜਤਾਂ ਵਾਸਤੇ ਵੀ ਜਿੱਦਾਂ ਉਹ ਡਾਕਟਰ ਸੇਵਾ ਕਰਦੇ ਆ, ਤੇ ਮੈਂ ਉਹ ਵੀ ਵੀਡੀਓਜ਼ ਦੇਖਦੀ। ਕਈ ਪਸ਼ੂਆਂ ਦਾ ਤਾਂ ਇੰਨਾ ਬੁਰਾ ਹਾਲ ਆ, ਕਈ ਪਸ਼ੂਆਂ ਦਾ ਕਿ ਪਿੰਜਰ ਹੀ ਬਣ ਗਏ ਆ।
ਹੜ੍ਹਾਂ ਕਾਰਨ, ਭੁੱਖ ਕਾਰਨ ਜਾਂ ਪਾਣੀ ਵਿੱਚ ਖੜ੍ਹੇ ਰਹਿਣ ਕਾਰਨ ਹੀ ਪਸ਼ੂਆਂ ਦੀ ਚਮੜੀ ਖਰਾਬ, ਪਸ਼ੂਆਂ ਦੇ ਥਣ ਖਰਾਬ, ਮਤਲਬ ਕਿ ਇੰਨੀਆਂ ਬਿਮਾਰੀਆਂ ਪਸ਼ੂਆਂ ਨੂੰ। ਤਾਂ ਮੈਂ ਮਨੀ ਨੂੰ ਕਹਿੰਦੀ ਸੀ, ਮੈਂ ਕਿਹਾ ਮਨੀ ਦੇਖ, ਜਦੋਂ ਆਹ ਰੱਬ ਦੀ ਕਰੋਪੀ ਆਉਂਦੀ ਤਾਂ ਇਨਸਾਨ ਕੁਛ ਨਹੀਂ ਕਰ ਸਕਦਾ। ਹੁਣ ਅਸੀਂ ਮੰਗੋ ਦੀ ਇੰਨੀ ਕੁ ਕੇਅਰ ਕਰੀਦੀ ਆ ਵੀ ਸਾਨੂੰ ਪਤਾ ਮਨਵੀਰ ਕਿੰਨੀ ਕੇਅਰ ਕਰਦਾ, ਮੈਂ ਇਹਦਾ ਕਿੰਨਾ ਧਿਆਨ ਰੱਖਦੀ ਹਾਂ। ਹਜੇ ਹਰ ਚੀਜ਼ ਦੀ ਅਸੀਂ ਵੀਡੀਓ ਜਿਹੜੀ ਉਹ ਨਹੀਂ ਬਣਾਈ ਦੀ ਤਾਂ, ਪਰ ਫਿਰ ਵੀ ਪਸ਼ੂ ਨੂੰ ਪ੍ਰੋਬਲਮ ਆ ਜਾਵੇ ਤਾਂ ਦਿਲ ਬਹੁਤ ਦੁਖਦਾ ਅਤੇ ਆਪਣੇ ਆਪ ਨੂੰ ਫਿਰ ਇੱਦਾਂ ਲੱਗੂਗਾ ਵੀ ਕੋਈ ਕੁਛ ਨਹੀਂ, ਮਤਲਬ ਕਿ ਜਿਹਨੂੰ ਕਹਿ ਦਿਓ ਵੀ ਇਹ ਕੰਮ ਇੱਕ ਅੱਧਾ ਪਸ਼ੂ ਰੱਖੋ, ਘਰ ਵਾਸਤੇ ਰੱਖੋ, ਠੀਕ ਹੈ। ਜੇ ਨਿਰਾ ਹੀ ਸਾਰੀ ਉਮਰ ਕਹੋ ਪਸ਼ੂਆਂ 'ਤੇ ਤਾਂ I think ਉਹ ਕੰਮ ਨਹੀਂ ਸਹੀ। ਅਤੇ ਬਾਕੀ ਮਨਵੀਰ ਦੀ ਜੀ ਮਰਜ਼ੀ ਆ, ਮਨਵੀਰ ਨੇ ਕੀ ਡਿਸੀਜ਼ਨ ਲੈਣਾ, ਇਹੋ ਹੀ ਕੰਮ ਕਰਨਾ ਜਾਂ ਕੋਈ ਆਪਣੀ, ਅੱਵਲ ਤਾਂ ਹਜੇ ਪੜ੍ਹਾਈ ਲਿਖਾਈ ਕਰਦਾ ਹੀ ਆ। ਬਾਕੀ ਰੱਬ ਰਾਖਾ, ਜੋ ਰੱਬ ਨੂੰ ਮਨਜ਼ੂਰ, ਜੇ ਜੋ ਇਹਦੇ ਕਰਮਾਂ 'ਚ ਲਿਖਿਆ, ਜਿਹੜਾ ਕੰਮ ਕਰਨਾ ਲਿਖਿਆ, ਜਿੱਥੋਂ ਦਾ ਦਾਣਾ ਪਾਣੀ ਲਿਖਿਆ, ਉਹੀ ਹੋਣਾ ਵਾ। ਅਤੇ ਇਹ ਮੀਂਹ ਜੀ ਫੇਰ ਆ ਗਿਆ ਸੀਗਾ। ਅਤੇ ਬਾਕੀ ਇਹਨੂੰ ਆਪਾਂ ਡਿਸੀਜ਼ਨ ਦਿੱਤਾ ਹੋਇਆ, ਤੂੰ ਸੋਚ ਸਮਝ ਲਾ ਅਤੇ ਫਿਰ ਆਪਣੀ ਜ਼ਿੰਦਗੀ ਦਾ ਡਿਸੀਜ਼ਨ ਲੈ ਵੀ ਤੂੰ ਕੀ ਕੰਮ ਕਰਨਾ। ਵੀ ਮੇਰੇ ਹਸਬੈਂਡ ਵੀ ਤੁਹਾਨੂੰ ਪਤਾ ਥੋੜ੍ਹੀ ਉਹਨਾਂ ਨੂੰ ਪ੍ਰੋਬਲਮ ਆ, ਅਤੇ ਉਹਨਾਂ ਨੂੰ ਅਸੀਂ ਬਾਹਰ ਪੱਕਾ ਨਹੀਂ ਛੱਡ ਸਕਦੇ ਜੀ। ਸਤਿ ਸ਼੍ਰੀ ਅਕਾਲ ਜੀ।